ਇੱਕ ਵਾਰੀ ਨਾ ਇੱਕ ਆਦਮੀ ਤੇ ਔਰਤ ਦੇ ਤਿੰਨ ਲੜਕੇ ਸੀ। ਕਿਸੇ ਗੱਲ ਤੇ ਨਾ ਬਹਿਸ ਇੰਨੀ ਹੋ ਗਈ ਕਿ ਉਹ ਕਹਿਣ ਲੱਗਿਆ, ਬੰਦਾ ਕਹਿਣ ਲੱਗਾ, "ਮੈਂ ਤੈਨੂੰ ਤਲਾਕ ਦੇ ਦੇਣਾ।" ਔਰਤ ਕਹਿਣ ਲੱਗੀ, "ਦੇ ਦੇ।" ਉਹਨਾਂ ਨੇ ਸਾਰਾ ਸਮਾਨ ਜਿਹੜਾ ਸੀ ਵੰਡ ਲਿਆ, ਮਕਾਨ ਦੇ ਵੀ ਦੋ ਹਿੱਸੇ ਕਰਤੇ। ਤੇ ਹੁਣ ਸਮੱਸਿਆ ਸਿਰਫ ਇਹ ਸੀ ਵੀ ਉਹ ਲੜਕੇ ਤਿੰਨ ਸੀ। ਆਦਮੀ ਕਹਿੰਦਾ, "ਦੋ ਲੜਕੇ ਤੂੰ ਰੱਖ ਲੈ, ਮੈਂ ਇੱਕ ਰੱਖੂੰਗਾ, ਮੈਂ ਵਿਆਹ ਹੋਰ ਕਰਾਉਣਾ।" ਔਰਤ ਕਹਿੰਦੀ, "ਤੂੰ ਦੋ ਰੱਖ, ਮੈਂ ਇੱਕ ਰੱਖੂੰਗੀ, ਵਿਆਹ ਤਾਂ ਮੈਂ ਵੀ ਕਰਾਉਣਾ।" ਜੱਜ ਨੇ ਉਹਨਾਂ ਦੀ ਜਿਹੜੀ ਸੀ ਗੱਲ ਸੁਣ ਕੇ ਕੋਈ ਫੈਸਲਾ ਨਹੀਂ ਦੇ ਸਕਿਆ। ਕਹਿਣ ਲੱਗਾ, "ਫਿਰ ਕਿਵੇਂ ਕੀਤਾ ਜਾਏ ਤੁਸੀਂ ਆਪ?" ਕਹਿਣ ਲੱਗੇ, ਚਲੋ, ਲੜਕੀ ਕਹਿਣ ਲੱਗੀ, ਔਰਤ, ਭਈ ਇੱਕ ਸਾਲ ਦੀ ਸਾਨੂੰ ਹੋਰ ਮੋਹਲਤ ਦੇ ਦਿਓ, ਇੱਕ ਬੱਚਾ ਹੋਰ ਹੋ ਜਾਊਗਾ, ਫਿਰ ਅਸੀਂ ਦੋ ਦੋ ਵੰਡ ਲਾਂਗੇ। ਪਰ ਰੱਬ ਦੀ ਕੁਦਰਤ, ਲੜਕੇ ਜੋੜੇ ਹੋ ਗਏ, ਲੜਕੇ ਪੰਜ ਹੋ ਗਏ। ਹੁਣ ਉਹ ਦੋਵੇਂ ਗਏ, ਜੱਜ ਨੂੰ ਕਹਿਣ ਲੱਗੇ, "ਜੀ, ਅਸੀਂ ਆਪਣੇ ਕੇਸ ਵਾਪਸ ਲੈਂਦੇ ਹਾਂ, ਕਿਉਂਕਿ ਬੱਚੇ ਪੰਜ ਨੇ, ਵੰਡਣ ਦੀ ਉਹੀ ਸਮੱਸਿਆ ਹੈ। ਸਾਨੂੰ ਜੇ ਰੱਬ ਅੱਡ ਨਹੀਂ ਕਰਨਾ ਚਾਹੁੰਦਾ ਤੇ ਫਿਰ ਅਸੀਂ ਅੱਡ ਨਹੀਂ ਹੁੰਦੇ।"